ਦੋਸਤੋ, ਇੱਕ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ, ਮਜ਼ਦੂਰ ਪਰਿਵਾਰ ਦੇ ਇੱਕ ਵਿਅਕਤੀ ਵੱਲੋਂ ਆ ਰਹੀ ਆ। ਇਹ ਜਿਹੜੀ ਖਬਰ ਆ, ਸ਼੍ਰੀਨਗਰ ਦੇ ਇੱਕ ਇਲਾਕੇ 'ਚ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਕੁਲਜੀਤ ਨਾਂ ਦਾ ਵਿਅਕਤੀ, ਜਿਸ ਦੀ ਉਮਰ 35 ਸਾਲ ਦੀ ਹੈ, ਉਹ ਆਪਣੀ ਜਿਹੜੀ ਰੁਜ਼ਗਾਰ ਦੀ ਤਲਾਸ਼ ਦੇ ਲਈ ਕਿਤੇ ਸ਼੍ਰੀਨਗਰ ਜਾਂਦਾ ਹੈ, ਕਿਤੇ ਪੰਜਾਬ ਆਉਂਦਾ ਹੈ ਤੇ ਉਸ ਵਿਅਕਤੀ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਮੈਂ ਇਕੱਲਾ ਹਾਂ ਇਸ ਘਰ ਵਿੱਚ ਕਮਾਉਣ ਵਾਲਾ, ਮੇਰੇ ਕੋਈ ਵੀ ਪਰਿਵਾਰਕ ਮੈਂਬਰ ਹੈ ਨਹੀਂ ਅਤੇ ਮੈਨੂੰ ਜਿਹੜੀਆਂ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਲੱਗੀਆਂ, ਜਿਵੇਂ ਕਿ ਸਾਹ ਲੈਣ 'ਚ ਮੈਨੂੰ ਪ੍ਰੋਬਲਮ ਆਉਂਦੀ ਆ, ਤੁਰਨ 'ਚ ਮੈਨੂੰ ਪ੍ਰੋਬਲਮ ਆਉਂਦੀ ਆ, ਫੇਫੜਿਆਂ ਦੇ ਵਿੱਚ ਪ੍ਰੋਬਲਮ ਆ, ਕਿਡਨੀ ਅਤੇ ਲੀਵਰ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਹਨ ਤੇ ਮੈਂ ਜਿਹੜਾ ਇੱਕ ਪੇਂਟਰ ਦਾ ਕੰਮ ਕਰਦਾ ਹਾਂ, ਜਿੰਨੀ ਵੀ ਮੇਰੀ ਕਮਾਈ ਆ ਸਾਰੀ ਮੇਰੀ ਜਿਹੜੀ ਮੈਂ ਜਿਹੜੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਿਆ ਹਾਂ, ਉਹਦੇ ਉੱਪਰ ਜਿਹੜੀ ਮੈਂ ਖਰਚ ਕਰ ਦਿੱਤੀ ਆ, ਪਰ ਫਿਰ ਵੀ ਜਿਹੜਾ ਮੇਰੀ ਇੰਨਾ ਖਤਰਨਾਕ ਬਿਮਾਰੀਆਂ ਦਾ ਇਲਾਜ ਨਹੀਂ ਹੋਇਆ। ਤਾਂ ਉਹ ਹੁਣ ਸਮਾਜ ਸੇਵਾ ਨੂੰ ਇਹ ਅਪੀਲ ਕਰਦਾ ਹੈ ਕਿ ਮੇਰਾ ਵਧੀਆ ਤੋਂ ਵਧੀਆ ਜਿਹੜਾ ਟਰੀਟਮੈਂਟ ਕੀਤਾ ਜਾਵੇ ਤੇ ਟਰੀਟਮੈਂਟ ਕਰਨ ਤੋਂ ਬਾਅਦ ਜਿਹੜਾ ਵੀ ਮੈਂ ਕੋਈ ਵੀ ਕੰਮ ਕਰ ਸਕਾਂ, ਮੈਂ ਆਪਣਾ ਜਿਹੜਾ ਆਪ ਕਮਾ ਸਕਾਂ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ, ਜਿਹੜੀ ਇਹ ਖਬਰ ਆ ਸ਼੍ਰੀਨਗਰ ਦੇ ਇੱਕ ਇਲਾਕੇ 'ਚ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਕੁਲਜੀਤ ਨਾਂ ਦਾ ਵਿਅਕਤੀ, ਜਿਸ ਦੀ ਉਮਰ 35 ਸਾਲ ਦੀ ਆ, ਉਹ ਘਰ ਵਿੱਚ ਇਕੱਲਾ ਹੋਣ ਕਰਕੇ ਆਪਣੀ ਰੁਜ਼ਗਾਰ ਦੀ ਤਲਾਸ਼ ਲਈ ਉਹ ਕਿਤੇ ਸ਼੍ਰੀਨਗਰ ਜਾਂਦਾ ਹੈ, ਕਿਤੇ ਪੰਜਾਬ ਵਿੱਚ ਆਉਂਦਾ ਹੈ। ਤਾਂ ਉਸ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਮੈਂ ਇੱਕ ਪੇਂਟਰ ਦਾ ਕੰਮ ਕਰਦਾ ਹਾਂ ਤੇ ਮੈਂ ਜਦੋਂ ਇੱਧਰ ਉੱਧਰ ਰੁਜ਼ਗਾਰ ਦੀ ਤਲਾਸ਼ ਲਈ ਜਾਂਦਾ ਤਾਂ ਮੈਂ ਉਸ ਟਾਈਮ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਾ ਹਾਂ, ਜਿਵੇਂ ਕਿਡਨੀ ਦੀ ਪ੍ਰੋਬਲਮ ਹੋ ਗਈ, ਲੀਵਰ ਦੀ ਹੋ ਗਈ, ਫੇਫੜਿਆਂ ਦੀ ਹੋ ਗਈ, ਸਾਹ ਲੈਣ ਵਿੱਚ ਪ੍ਰੋਬਲਮ ਹੋ ਗਈ। ਜਦੋਂ ਮੈਂ 10 ਕੁ ਮੀਟਰ ਦੂਰ ਜਾਂਦਾ ਹਾਂ ਤਾਂ ਮੇਰਾ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਤੇ ਜਿੰਨੇ ਵੀ ਮੇਰੇ ਕੋਲ ਪੈਸੇ ਸੀ, ਸਾਰੇ ਮੇਰੇ ਉਹ ਜਿਹੜੇ ਟਰੀਟਮੈਂਟ ਉੱਪਰ ਖਰਚ ਕੀਤੇ ਗਏ ਆ, ਪਰ ਫਿਰ ਵੀ ਜਿਹੜਾ ਮੇਰਾ ਟਰੀਟਮੈਂਟ ਆ ਉਹ ਵਧੀਆ ਤਰੀਕੇ ਨਾਲ ਨਹੀਂ ਹੋ ਸਕਿਆ। ਜਿਹੜੀ ਇਹ ਮੈਨੂੰ ਬਿਮਾਰੀਆਂ ਨੇ, ਉਹ ਮੈਨੂੰ ਘਟਣ ਦੀ ਥਾਂ ਤੇ ਵੱਧ ਰਹੀਆਂ ਹਨ ਤੇ ਹੁਣ ਜਿਹੜਾ ਮੇਥੋਂ ਕੋਈ ਵੀ ਕੰਮ ਨਹੀਂ ਹੁੰਦਾ। ਜੇਕਰ ਮੈਥੋਂ ਹੁਣ ਕੋਈ ਕੰਮ ਨਹੀਂ ਹੁੰਦਾ ਤਾਂ ਮੈਂ ਜਿਹੜਾ ਆਪਣਾ ਵਧੀਆ ਟਰੀਟਮੈਂਟ ਕਿਵੇਂ ਕਰਾਂ ਤੇ ਖਾਣ ਲਈ ਵੀ ਮੇਰੇ ਕੋਲੇ ਕੁਛ ਨਹੀਂ। ਤੇ 1.5 ਕੁ ਸਾਲ ਪਹਿਲਾਂ ਹੀ ਜਿਹੜੇ ਮੇਰੇ ਮਾਤਾ ਪਿਤਾ ਸੀ, ਉਹ ਇਸ ਧਰਤੀ ਤੇ ਨਹੀਂ ਰਹੇ ਆ। ਤੇ ਹੁਣ ਉਹ ਕਹਿੰਦਾ ਮੈਨੂੰ ਇਹ ਚਿੰਤਾ ਬਣੀ ਆ ਕਿ ਜੇਕਰ ਮੇਰੀਆਂ ਇਹਨਾਂ ਭਿਆਨਕ ਬਿਮਾਰੀਆਂ ਦਾ ਇਲਾਜ ਨਾ ਹੋਇਆ ਤਾਂ ਮੈਂ ਫਿਰ ਕਿਵੇਂ ਆਪਣਾ ਫਿਰ ਮੈਂ ਕਿਵੇਂ ਉਹ ਕੰਮ ਨੂੰ ਸ਼ੁਰੂ ਕਰੂੰਗਾ ਤੇ ਆਪਣਾ ਆਪ ਕਮਾਊਗਾ ਤੇ ਖਾਊਗਾ। ਤੁਹਾਨੂੰ ਇੱਕ ਵਾਰੀ ਫਿਰ ਦੱਸਦੇ ਹਾਂ, ਜਿਹੜੀ ਇਹ ਖਬਰ ਆ ਸ਼੍ਰੀਨਗਰ ਦੇ ਇੱਕ ਇਲਾਕੇ 'ਚ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਕੁਲਜੀਤ ਨਾਂ ਦਾ ਵਿਅਕਤੀ, ਜਿਸ ਦੀ ਉਮਰ 35 ਸਾਲ ਦੀ ਆ, ਉਸ ਨੇ ਰੁਜ਼ਗਾਰ ਦੀ ਤਲਾਸ਼ ਲਈ ਕਿਤੇ ਇੱਧਰ ਜਾਂਦਾ, ਕਿਤੇ ਉੱਧਰ ਜਾਂਦਾ ਏ ਤੇ ਘਰ ਵਿੱਚ ਇਕੱਲਾ ਹੋਣ ਕਰਕੇ ਉਹ ਰੁਜ਼ਗਾਰ ਦੀ ਤਲਾਸ਼ ਲਈ ਕਿਤੇ ਇੱਧਰ ਜਾਂਦਾ ਏ, ਉੱਧਰ ਜਾਂਦਾ ਏ। ਤਾਂ ਇਸ ਇਸ ਕਾਰਨ ਉਹ ਜਿਹੜਾ ਵਿਅਕਤੀ ਆ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਤਾਂ ਹੁਣ ਉਹ ਵਿਅਕਤੀ ਵੱਲੋਂ ਇਹ ਬਿਆਨ ਆਇਆ ਕਿ ਮੈਂ ਬਹੁਤ ਹੀ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਾ ਹਾਂ, ਜਿਵੇਂ ਕਿ ਲੀਵਰ ਦੀ ਪ੍ਰੋਬਲਮ ਹੋ ਗਈ, ਲੀਵਰ ਦੀ ਹੋ ਗਈ, ਕਿਡਨੀ ਦੀ ਹੋ ਗਈ, ਫੇਫੜਿਆਂ ਦੀ ਹੋ ਗਈ, ਸਾਹ ਲੈਣ ਦੇ ਵਿੱਚ ਮੈਨੂੰ ਪ੍ਰੋਬਲਮ ਆਉਂਦੀ ਆ। ਜੇਕਰ ਮੈਂ ਆਪਣੇ ਰੁਜ਼ਗਾਰ ਲਈ ਹੁਣ ਥੋੜ੍ਹੀ ਕੁ ਦੂਰ ਵੀ ਜਾਂਦਾ ਤਾਂ ਮੇਰਾ ਜਿਹੜਾ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਜੇਕਰ ਮੇਰੇ ਨਾਲ ਇੱਦਾਂ ਹੀ ਰਿਹਾ, ਫਿਰ ਮੈਂ ਕਿੱਥੇ ਜਾਵਾਂਗਾ, ਕਮਾਵਾਂਗਾ, ਫਿਰ ਖਾਵਾਂਗਾ? ਕਿਉਂਕਿ ਤੁਹਾਨੂੰ ਪਤਾ ਹੈ ਕਿ ਜੇਕਰ ਵਿਅਕਤੀ ਕਿਤੇ ਕੋਈ ਕੰਮ ਕਾਰ ਨਹੀਂ ਕਰਦਾ ਤਾਂ ਫਿਰ ਘਰ ਵਿੱਚ ਕੋਈ ਵੀ ਚੀਜ਼ ਨਹੀਂ ਹੁੰਦੀ ਖਾਣ ਪੀਣ ਦੇ ਲਈ। ਖਾਣ ਪੀਣ ਤੋਂ ਬਿਨਾਂ ਹੀ ਬੰਦਾ ਵੈਸੇ ਵੀ ਅੱਧਾ ਰਹਿ ਜਾਂਦਾ ਹੈ। ਜੇਕਰ ਉਹਦੇ ਵੱਲੋਂ ਇਹ ਕਿਹਾ ਜਾਂਦਾ, ਜੇਕਰ ਸਮਾਜ ਸੇਵਾ ਵੱਲੋਂ ਜੇਕਰ ਮੇਰਾ ਵਧੀਆ ਟਰੀਟਮੈਂਟ ਕੀਤਾ ਗਿਆ ਤਾਂ ਮੈਂ ਜਿਹੜਾ ਠੀਕ ਹੋ ਕੇ ਆਪਣਾ ਜਿਹੜਾ ਖਰਚਾ ਆਪ ਚੁੱਕ ਸਕਦਾ ਹਾਂ ਅਤੇ ਮੈਂ ਆਪਦਾ ਆਪ ਕਮਾ ਸਕਦਾ ਹਾਂ। ਜਿਹੜੀ ਕਿ ਹੁਣ ਮੇਰੇ ਘਰ ਵਿੱਚ ਰੋਟੀ ਬਣਾਉਣ ਲਈ ਵੀ ਕੋਈ ਵੀ ਸਮਾਨ ਨਹੀਂ ਹੈਗਾ ਤੇ ਉਹਨੇ ਇਹੀ ਸਮਾਜ ਸੇਵਾ ਵੱਲੋਂ ਬੇਨਤੀ ਕੀਤੀ ਹੈ ਕਿ ਤੁਸੀਂ ਮੇਰਾ ਪ੍ਰੋਪਰ ਵੇ ਨਾਲ ਜਿਹੜਾ ਮੇਰਾ ਟਰੀਟਮੈਂਟ ਕਰਵਾ ਦਿਓ। ਜੇਕਰ ਮੈਂ ਠੀਕ ਹੋ ਗਿਆ ਤਾਂ ਮੈਂ ਆਪਦਾ ਆਪ ਕਮਾ ਕੇ ਖਾ ਸਕਦਾ ਹਾਂ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਸ਼੍ਰੀਨਗਰ ਤੋਂ ਆ ਰਹੀ ਆ। ਕੁਲਜੀਤ ਨਾਂ ਦਾ ਵਿਅਕਤੀ, ਜਿਸ ਦੀ ਉਮਰ 35 ਸਾਲ ਦੀ ਆ, ਉਹ ਰੁਜ਼ਗਾਰ ਦੇ ਲਈ ਕਿਤੇ ਇੱਧਰ ਜਾਂਦਾ, ਕਿਤੇ ਉੱਧਰ ਜਾਂਦਾ ਹੈ। ਉਸ ਵਿਅਕਤੀ ਵੱਲੋਂ ਇਹ ਬਿਆਨ ਆਇਆ ਕਿ ਮੈਂ ਰੁਜ਼ਗਾਰ ਦੇ ਲਈ ਕਿਤੇ ਇੱਧਰ ਜਾਂਦਾ ਹੈ, ਉੱਧਰ ਜਾਣਾ ਹੈ, ਉਸ ਦੇ ਕਾਰਨ ਮੈਂ ਬਹੁਤ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਾ ਹਾਂ। ਮੇਰੇ ਪਰਿਵਾਰ ਵਿੱਚ ਕੋਈ ਵੀ ਫੈਮਿਲੀ ਮੈਂਬਰ ਨਹੀਂ ਆ ਕਿ ਜੋ ਮੇਰਾ ਉਹ ਖਰਚਾ ਚੁੱਕ ਸਕੇ, ਮੇਰਾ ਜਿਹੜੀ ਆ ਖਤਰਨਾਕ ਬਿਮਾਰੀਆਂ ਦਾ ਇਲਾਜ ਕਰ ਸਕਣ। ਉਹਨੇ ਦੱਸਿਆ ਕਿ 1.5 ਸਾਲ ਪਹਿਲਾਂ ਹੀ ਜਿਹੜੇ ਮੇਰੇ ਮਾਤਾ ਪਿਤਾ ਸੀ, ਉਹਨਾਂ ਦੀ ਜਿਹੜੀ ਡੈਥ ਹੋ ਗਈ ਆਗੀ, ਉਹ ਧਰਤੀ ਤੇ ਨਹੀਂ ਹਨ। ਤੇ ਹੁਣ ਉਹ ਕਹਿੰਦਾ ਜੇਕਰ ਮੈਂ 10 ਕੁ ਮਿੰਟ ਵੀ ਦੂਰ ਜਾਨਾ ਗਾ ਤਾਂ ਮੇਰਾ ਜਿਹੜਾ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਕਿ ਉਹਨੇ ਹੁਣ ਇਹੀ ਸਾਰੇ ਸਮਾਜ ਸੇਵਾ ਨੂੰ ਇਹੀ ਅਪੀਲ ਕੀਤੀ ਆ। ਉਹ ਕਹਿੰਦਾ ਮੈਂ ਇਹੀ ਅਪੀਲ ਕਰਦਾ, ਇਹੀ ਬੇਨਤੀ ਕਰਦਾ ਕਿ ਮੇਰਾ ਜਿਵੇਂ ਨਾ ਕਿਵੇਂ ਨਾ ਕਿਵੇਂ ਕਰਕੇ ਮੇਰਾ ਜਿਹੜਾ ਤੁਸੀਂ ਇਲਾਜ ਆ ਉਹ ਤੁਸੀਂ ਪ੍ਰੋਪਰ ਵੇ ਨਾਲ ਕਰਵਾ ਦਿਓ। ਜੇਕਰ ਮੈਂ ਠੀਕ ਹੋ ਗਿਆ ਤਾਂ ਮੈਂ ਆਪਣਾ ਆਪ ਕਮਾ ਸਕਦਾ ਹਾਂ। ਉਸ ਵਿਅਕਤੀ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਮੈਂ ਜਿੰਨਾ ਵੀ ਕਮਾਇਆ ਸੀ, ਮੈਨੂੰ ਜਦੋਂ ਹੀ ਪਤਾ ਲੱਗਿਆ ਕਿ ਮੈਂ ਬਹੁਤ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕਿਆ ਹਾਂ ਤੇ ਮੈਂ ਸਾਰੇ ਪੈਸੇ ਆਪਣੇ ਜਿਹੜੇ ਟਰੀਟਮੈਂਟ ਉੱਪਰ ਲਗਾ ਦਿੱਤੇ ਆ। ਪਰ ਉਸ ਵਿਅਕਤੀ ਨੇ ਇਹ ਕਿਹਾ ਕਿ ਮੇਰਾ ਫਿਰ ਵੀ ਕਿਸੇ ਵੀ ਬਿਮਾਰੀ ਤੋਂ ਕੋਈ ਵੀ ਛੁਟਕਾਰਾ ਨਹੀਂ ਹੋਇਆ ਤੇ ਉਹ ਕਹਿੰਦਾ ਹੁਣ ਮੇਰੇ ਤੋਂ ਕੋਈ ਵੀ ਕੰਮ ਨਹੀਂ ਹੁੰਦਾ, ਘਰ ਵਿੱਚ ਕੋਈ ਵੀ ਖਾਣ ਪੀਣ ਦੀ ਚੀਜ਼ ਵੀ ਨਹੀਂ ਹੈਗੀ। ਤੇ ਮੈਂ ਇਹੀ ਬੇਨਤੀ ਕਰਦਾ ਹਾਂ, ਇਹੀ ਅਪੀਲ ਕਰਦਾ ਹਾਂ ਵੀ ਸਮਾਜ ਸੇਵਾ ਨੂੰ ਕਿ ਜੇਕਰ ਇਹ ਮੇਰਾ ਪ੍ਰੋਪਰ ਵੇ ਨਾਲ ਟਰੀਟਮੈਂਟ ਕਰਵਾ ਦੇਣ ਤੇ ਜੇ ਮੈਂ ਠੀਕ ਹੋ ਗਿਆ ਤਾਂ ਮੈਂ ਆਪਣਾ ਜਿਹੜਾ ਆਪ ਕਮਾ ਕੇ ਖਾ ਸਕਦਾ ਹਾਂ ਤੇ ਮੇਰੇ ਘਰ ਵਿੱਚ ਰੋਟੀ ਪੱਕਦੀ ਜਿਹੜੀ ਬਣ ਜਾਊਗੀ। ਤੁਸੀਂ ਇਸ ਪ੍ਰਤੀ ਆਪਣਾ ਕਮੈਂਟ ਅਤੇ ਵਿਚਾਰ ਜ਼ਰੂਰ ਸ਼ੇਅਰ ਕਰੋ।